ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਅਸੀਂ ਠੀਕ ਠਾਕ I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਆ ਮੈਂ ਧੋ ਕੇ ਰੱਖੇ ਸੀਗੇ ਫਲਾਵਰ, ਕਿਉਂਕਿ ਹੁਣ ਨਵੇਂ ਘਰੇ ਜਾਣਾ ਕਰਕੇ ਉੱਧਰ, ਤੇ ਮੈਂ ਕਿਹਾ ਸਾਰਾ ਇੱਧਰੋਂ ਧੋ ਕੇ ਲਿਜਾਵਾਂਗੇ। ਆ ਪੈਕਿੰਗ ਕਰੀ ਜਾਂਦੇ ਨਾਲ ਦੀ ਨਾਲ ਗੱਤਿਆਂ ਵਿੱਚ ਜਿਹੜਾ ਵੀ ਸਮਾਨ ਫਿਰ ਲੈ ਕੇ ਜਾਣਾ ਵਾ। ਤੇ ਆ ਕਿਚਨ 'ਚ ਬਰਤਨ ਬੁਰਤਨ ਮੈਂ ਪਾਤੇ ਸੀ, ਕੁਛ ਆ ਖਾਲੀ ਡੱਬੇ ਹੋਰ ਲਿਆਂਦੇ ਆ ਗੱਤੇ ਦੇ, ਤੇ ਇਹਦੇ 'ਚ ਪਾ ਕੇ ਪੈਕ ਕਰਕੇ ਰੱਖਤਾ। ਤੇ ਆਹ ਹੋਰ ਫੁੱਲ ਸੀਗੇ, ਉਹ ਵਿੱਚੋਂ ਪੋਟਾਂ ਦੇ ਵਿੱਚੋਂ ਕੱਢ ਕੇ ਮੈਂ ਧੋ ਕੇ ਰੱਖਤੇ ਸੀਗੇ। ਤੇ ਮੈਂ ਕਿਹਾ ਚਲੋ ਵੈਸੇ ਤਾਂ ਸਾਫ਼ ਹੀ ਸੀ, ਮੈਂ ਕਿਹਾ ਫਿਰ ਵੀ ਮਾੜਾ ਮੋਟਾ ਗਰਦਾ ਗੁਰਦਾ ਹੁੰਦਾ ਵਾ। ਤੇ ਹੁਣ ਉੱਧਰ ਜਦੋਂ ਜਾ ਕੇ ਲਾਵਾਂਗੇ। ਤੇ ਆਹ ਵਾਈਟ ਨੂੰ ਬਲੂ ਦਾ ਰੰਗ ਚੜ੍ਹ ਗਿਆ, ਤੇ ਮੈਂ ਨਾਲੇ ਮੈਨੂੰ ਪਤਾ ਨਹੀਂ ਲੱਗਾ ਧੋਣ ਲੱਗੀ ਸੀ, ਧੋਤਾ ਤੇ ਉਹ ਨਾਲ ਬਲੂ ਦਾ ਬਲੂ ਚੜ੍ਹ ਗਿਆ ਵਾਈਟ 'ਤੇ। ਮੈਂ ਕਿਹਾ ਚਲੋ ਇੰਨਾ ਕੁ ਸ਼ਾਇਦ ਧੁੱਪ ਨਾਲ ਉੱਡ ਵੀ ਜਾਵੇ, ਕਿਉਂਕਿ ਕੱਚਾ ਰੰਗ ਹੀ ਹੁੰਦਾ। ਤੇ ਆਹ ਕੱਲ੍ਹ ਵਾਲੇ ਸੁੱਕ ਗਏ ਸੀਗੇ, ਇਹ ਮੈਂ ਇੱਧਰ ਪੈਕ ਕਰਕੇ ਰੱਖਤੇ ਆ। ਤੇ ਹੁਣ ਇੱਥੇ ਨਹੀਂ ਲਾਉਂਦੇ ਗੇ, ਹੁਣ ਉੱਥੇ ਉੱਧਰ ਹੀ ਜਾ ਕੇ ਫਿਰ ਲਾਵਾਂਗੇ। ਇੱਧਰ ਆਲੂ ਉਬਾਲ ਲਏ ਆ, ਵਿੱਚ ਹਰੀ ਮਿਰਚ, ਅਦਰਕ ਤੇ ਪਿਆਜ਼ ਮਸ਼ੀਨ ਨਾਲ ਕੁਤਰ ਕੇ ਪਾਤਾ। ਤੇ ਇੱਧਰ ਚਾਹ ਧਰੀ ਆ, ਤੇ ਹੁਣ ਨਾਲੇ ਆਪਾਂ ਪਰੌਂਠੇ ਬਣਾਵਾਂਗੇ ਗਰਮ ਗਰਮ, ਤੇ ਨਾਲੇ ਚਾਹ ਅਦਰਕ ਵਾਲੀ। ਕਹਿਣਾ ਚਾਹੋਗੇ ਕੁਛ ਵੀਡੀਓ?
ਹੂੰ।
ਇਹਦਾ ਪੈਕਿੰਗਾਂ ਹੋ ਰਹੀਆਂ ਜਾਣ ਦੀਆਂ,
ਇੱਥੇ ਜਿੰਨਾ ਰੇਟ ਦੱਸਦੇ ਆ ਇਹ, ਉੱਥੇ ਜਾ ਕੇ ਦੁੱਗਣਾ।
ਉੱਥੇ ਜਾ ਕੇ ਬਾਅਦ।
ਦੂਜੀ ਦਵਾਈ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਅੱਜ ਆਪਾਂ ਲੈ ਕੇ ਨਵੀਂ ਵੀਡੀਓ। ਅਸੀਂ ਸਾਰੇ ਠੀਕ ਠਾਕ ਆ, I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਪੇਜ ਤੇ ਨਹੀਂ, ਪੇਜ ਹੈ ਨੀ, ਪੇਜ ਤੇਰਾ ਹੈ।
ਨਹੀਂ ਤੇ ਗੁੱਡ ਮਾਰਨਿੰਗ ਕਰਦਾ। ਸਤਿ ਸ਼੍ਰੀ ਅਕਾਲ।
Good morning, happy Sunday.
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਹੁਣ ਅਸੀਂ ਚੱਲੇ ਆ ਉਧਰ ਨਵੇਂ ਘਰੇ। ਅੱਜ ਸੰਡੇ ਆ, ਇਹਨਾਂ ਨੂੰ ਛੁੱਟੀ ਆ ਦੋਨਾਂ ਜਾਣਿਆਂ ਨੂੰ।
ਪਿੱਛੇ ਗੱਡੀ 'ਚ ਪਿੱਛੇ ਵੇਖੋ ਕੀ ਆ ਸਾਡੇ ਰੱਖਿਆ।
ਕੀ ਰੱਖਿਆ?
ਪਿੱਛੇ ਪਿੱਛੇ ਕੈਮਰਾ।
ਹਾਂ, ਦੁਪਹਿਰ ਖਿੜੀ ਹੈ ਨਾ। ਤੇ ਹੋਰ ਕੀ
ਹੈ ਦੁਪਹਿਰ ਕਿਹੜੀ ਤੇ ਝਾੜੂ ਪੋਚਾ।
ਝਾੜ। ਅੱਜ ਮਿਸਤਰੀਆਂ ਨੇ ਆਉਣਾ ਨਹੀਂ ਉੱਧਰ, ਤੇ ਦਿਖਾਉਂਦੇ ਆ ਤੁਹਾਨੂੰ ਜਾ ਕੇ। ਤੇ ਅਸੀਂ ਆਖਿਆ ਚਲੋ ਥੋੜੀ ਸੈਟਿੰਗ ਅਸੀਂ ਕਰ ਆਉਂਦੇ ਹਾਂ, ਸਮਾਨ ਸਮੂਨ ਇੱਧਰ ਨੂੰ ਲਿਜਾਣਾ ਸੀਗਾ ਚੁੱਕ ਕੇ, ਉਹ ਰੱਖਣ ਚੱਲੇ ਆ ਨਾਲੇ ਤਾਂ। ਤੇ ਮੇਰੇ ਕੋਲ ਤਾਂ ਡੇਢ ਕੁ ਘੰਟਾ ਹੀ ਮੈਂ ਜਾਣਾ ਕੰਮ ਤੇ, ਨੌ ਵੱਜ ਗਏ, ਗਿਆਰਾਂ ਵਜੇ, ਸਾਢੇ ਕੁ ਦਸ ਵਜੇ ਤੁਰੂੰਗੀ। ਤੇ ਇਹਨਾਂ ਦੀ ਅੱਜ ਛੁੱਟੀ ਹੈ, ਅੱਜ ਕਰਨਗੇ ਉੱਧਰ ਕੰਮ। ਰਾਤ ਲਾਈਟਾਂ ਲੂਟਾਂ ਤਾਂ ਲਾਤੀਆਂ ਨਾ?
ਲਾਤੀਆਂ ਕੁਛ ਹਜੇ ਟੰਗਣੀਆਂ।
ਹੁਣ ਅਸੀਂ ਚੱਲੇ ਆ,
ਚਾਈਨਾ ਵਾਲਿਆਂ ਦਾ ਜਾ ਕੇ ਆਉਣਾ ਪੈਣਾ ਚਾਈਨਾ।
ਹੁਣ ਅਸੀਂ ਪਹਿਲਾਂ ਚੱਲੇ ਆ ਉੱਧਰ ਮੇਰੇ ਬ੍ਰਦਰ ਦੇ ਘਰੇ। ਇਹ ਤਾਂ ਆ ਗਏ ਸੀ ਸੁਬਾਹ ਇੱਧਰ ਹੀ, ਤੇ ਹੁਣ ਉੱਧਰੋਂ ਬਿਠਾਉਣਾ ਜਸਵੀਰ ਨੂੰ, ਨਾਲ ਲੈ ਕੇ ਜਾਵਾਂਗੇ।
ਜਸਵੀਰ ਦੀ ਜੇ ਜਮਾਂ ਲੱਤ ਠੀਕ ਹੋ ਗਈ ਨਾ, ਤੇ ਆਪਾਂ ਬਲੌਗ 'ਚ ਵੀ ਪਾ ਦਿਆਂਗੇ, ਭਾਈ ਇੱਥੇ ਹੈਗਾ ਇਲਾਜ ਇੱਦਾਂ ਦਾ, ਮਤਲਬ ਟੀਕੇ ਦੂਜੇ ਲਾਉਂਦੇ ਆ, ਕਈ ਮੁੜ ਜਾਂਦੇ ਆ ਇੰਡੀਆ ਨੂੰ, ਕਈ ਇੱਥੇ ਇਲਾਜ ਹੈ।
ਹਾਂ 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 ਕਈਆਂ ਨੂੰ, ਹਾਂ ਸਹੀ ਗੱਲ, ਕਈ ਮੁੜ ਜਾਂਦੇ ਆ। ਹਾਂ, ਹੁਣ ਇਹਦੇ ਮੁੜਨ ਵਾਲਾ ਕੰਮ ਹੀ ਸੀ, ਜੇ ਆਪਾਂ ਨੂੰ ਨਾ ਪਤਾ ਲੱਗਦਾ ਤਾਂ।
ਤੇ ਹੋਰ ਇਹਦੀ ਪਹਿਲਾਂ ਵੀਡੀਓ ਰੱਖਣੀ ਸੀ ਕੋਈ ਵੀ ਪਹਿਲਾਂ ਭਾਈ ਆਹ ਹਾਲ ਸੀਗਾ।
ਤੁਰਿਆ ਤਾਂ ਇਹਦੇ ਹੋਊਗੀ ਕੋਈ ਨਾ ਕੋਈ ਵੀਡੀਓ ਹਨਾ। ਨਹੀਂ
ਹੋਊਗੀ ਸਹੀ ਜਦੋਂ ਲੱਤ ਘੜੀਸ ਕੇ ਤੁਰਦਾ ਸੀ।
ਨਹੀਂ ਨਹੀਂ, ਜਿਵੇਂ ਬਲੌਕ ਦੇ ਆਪਣੇ ਆਮ ਤਾਂ ਕਹਿ ਦਿੰਦੇ ਆ ਹਨਾ ਵੀ ਨਹੀਂ ਇੱਥੇ ਹੈਗਾ ਗਾ ਇਲਾਜ ਇੰਡੀਆ, ਕਈ ਵਾਪਸ ਜਾ। ਹੁਣ ਗੁਰਪ੍ਰੀਤ ਕੌਣ ਆਪਣੇ ਉੱਥੋਂ ਮੰਮੀ ਦਾਦੀ ਸੀਗੀ ਵਿਚਾਰੀ, ਕਹਿੰਦੀ ਪਹਿਲਾਂ ਗਈ ਤੇ ਵਾਪਸ ਆਈ ਇਲਾਜ ਕਰਾਉਣ ਪਿੱਤੇ ਦਾ, ਖਨੀ ਉੱਥੇ ਦਰਦ ਦੁਰਦ ਹੋਏ।
ਹੋਰ ਬਈ ਕਿਵੇਂ? ਠੀਕ ਆ।
ਤੇ ਖੇਡਦੀ ਫਿਰਦੀ ਵੇਖ ਲੈਣਾ ਲਾਈਆਂ ਟਰੱਕਾਂ ਟਰੈਕਟਰਾਂ ਦੇ।
ਹਾਂਜੀ, ਹੁਣ ਅਸੀਂ ਆ ਗਏ ਨਵੇਂ ਘਰੇ। ਚਲੋ ਚਲੋ ਜਸਵੀਰ ਅੱਗੇ। ਉਦੋਂ ਗਮਲੇ ਲਿਆਂਦੇ ਸੀਗੇ ਤੇ ਪੈਰ ਖਿੜੀ ਵਾਲੇ, ਤੇ ਹੁਣ ਇਹਨੇ ਖੇਡਣ ਲੱਗ ਜਾਣੀ। ਮੈਂ ਕਿਹਾ ਚਲੋ ਇੱਧਰ ਲਾ ਲੈਂਦੇ। ਤੇ ਵੈਸੇ ਤਾਂ ਹਜੇ ਇੱਥੇ ਕੰਮ ਚੱਲੀ ਜਾਂਦਾ ਵਾ। ਆਹ ਰੰਗ ਵਾਲਿਆਂ ਨੂੰ ਪਿਆ ਸਮਾਨ, ਆਹ ਅਸੀਂ ਉੱਧਰੋਂ ਲੈ ਕੇ ਆਏ ਪੋਚਾ। ਇੱਕ ਕਮਰਾ ਰੈਡੀ ਆ, ਉਹਦੇ 'ਚ ਸ਼ਾਇਦ ਅੱਜ ਲਾਵਾਂਗੇ। ਨਹੀਂ ਹਨਾ ਹਜੇ ਰੰਗ ਬਹੁਤ ਸੋਹਣਾ ਹੋ ਗਿਆ, ਰਾਤ ਲਾਈਟਾਂ ਲਾ ਕੇ ਗਏ। ਆਹ ਕਮਰਾ ਰੈਡੀ ਹਜੇ ਕਿੱਥੇ ਆ, ਜਿਹੜਾ ਥੱਲੇ ਉਹ ਵਿਛਾਏ ਹੋਇਆ ਮੈਟ, ਆਹ ਆਹ ਚੁੱਕਣਗੇ ਫੇਰ ਸਾਫ ਸਫਾਈਆ ਕਰਨਗੇ।
ਹੂੰ।
ਹਜੇ ਨਹੀਂ ਨਾ, ਹਜੇ ਕਿੱਥੋਂ ਟਾਈਮ ਲੱਗੂਗਾ ਹਜੇ ਤਾਂ। ਆਹ ਲੈਂਪ ਆਹੀ ਰੱਖ ਲਿਆ, ਸੋਹਣਾ ਤਾਂ ਠੀਕ ਆ ਨਾ। ਆਹ ਲੈਂਪ ਰੱਖ ਲਿਆ, ਇਹੀ ਲੈਂਪ ਆਹੀ ਰੱਖ ਲਿਆ,
ਹੈਂ? ਇਹ ਵੀ ਸੋਹਣਾ
ਸੋਹਣਾ ਸਾਫ਼ ਕਰਕੇ ਲਾਇਆ ਉਹਨਾਂ ਨੇ।
ਹੈਂ।
ਤਾਰਾਂ ਜਿਹੀਆਂ ਨਾਲ ਉਹ ਕਰੋ ਨਾ। ਹਜੇ ਕੰਮ ਰੰਗ ਦਾ ਚੱਲੀ ਜਾਂਦਾ, ਫਿਰ ਜੋੜੀਆਂ ਲਾਉਣਗੇ, ਫਿਰ ਕਿਤੇ ਤਿਆਰੀ ਹੋਊਗੀ। ਹਜੇ ਇਹਦਾ ਕੰਮ ਪਿਆ ਵਾ ਤੇ ਪੱਥਰ ਪੁੱਥਰ ਲਾਉਣਾ ਜਿਹੜਾ। ਇੱਧਰ ਵਿਹੜੇ 'ਚ ਚਲੇ ਗਏ।
ਇਹ ਤਾਂ ਟੰਗੇ ਜਾਣ ਗਮਲੇ।
ਟੰਗੇ ਨਹੀਂ ਜਾਂਦੇ ਆਪਣੇ, ਜਾਂ ਉਹ ਤੋੜ ਕੇ ਕਰਨੀ ਪੈਣਗੀਆਂ ਨੇ ਫਰੇਮ 'ਚ ਪਿਛਲੇ ਚਾਰ ਸਪੇਰ ਤਾਂ ਟੰਗੇ ਜਾਣਗੇ।
ਹਜੇ ਬਾਹਰਲਾ ਬਾਥਰੂਮ ਹਜੇ ਕੰਮ ਤਾਂ ਇੰਨਾ ਪਿਆ, ਹਜੇ ਹਫ਼ਤੇ 'ਚ ਕਿੱਥੋਂ ਕਰ ਦੇਣਗੇ?
ਗੇਟ ਬਾਹਰ
ਨਹੀਂ, ਮੈਨੂੰ ਨਹੀਂ ਲੱਗਦਾ ਹਨਾ, ਬਹੁਤ ਕੰਮ ਪਿਆ ਹਜੇ ਤਾਂ।
ਆਊਗਾ ਤਾਂ ਕਰੂਗਾ।
ਹੂੰ
ਤਾਂ ਮੈਂ ਲੇਬਰ ਤੇ ਸਾਰੀ ਆਜੇ ਫੇਰ ਤਾਂ ਆਪਣੇ ਹੋ ਜੂ,
ਹਜੇ ਆ ਬਾਹਰਲੇ ਕਿਚਨ ਦਾ ਨਹੀਂ ਕੁਛ ਕੀਤਾ ਹਜੇ।
ਜੇ ਲੇਬਰ ਸਾਰੀ ਹੋ ਫੇਰ ਤਾਂ ਹੋ ਜੂ, ਜੇ ਹੁਣ ਬੰਦੇ ਦੋ ਆਉਣਗੇ ਫੇਰ ਨਹੀਂ ਹੁੰਦਾ।
ਉੱਪਰਲੇ ਕਮਰੇ 'ਚ ਕਰਤਾ ਕਲਰ ਕੇ ਕਰੀ ਜਾਂਦੇ
ਖਾਲੂ ਕਰਨ ਵਾਲਾ।
ਆ? ਗਮਲੇ ਗੁਮਲੇ ਤਾਂ ਸਾਰੇ ਬਦਲਦੇ ਨੇ, ਆਹ ਪੱਟ ਪੁੱਟ ਕੇ ਫੁੱਲ ਫੁੱਲ ਹੋਰ ਲਾਉਣ।
ਹੋਰ ਹੋ ਲਿਆ ਝਾੜੇ।
ਇਹਦਾ ਹੋਰ ਆ, ਉਹਦਾ ਧੋਤਾ।
ਹੂੰ ਹੂੰ ਮੈਂ ਨਹੀਂ
ਇੱਧਰ ਬਾਣੀਆਂ 'ਚ ਇੱਧਰ ਵੀ ਕਲਰ ਕਰੀ ਜਾਂਦੇ ਆ, ਤਾਂ ਕਰਕੇ ਉੱਪਰ ਕਾਗਜ਼ ਪਾਇਆ ਹੋਇਆ ਵਾ। ਹਜੇ ਜੋੜੀਆਂ ਜੋੜੀਆਂ ਦਾ ਬਹੁਤ ਕੰਮ ਪਿਆ ਹਨਾ। ਤੁਸੀਂ ਹੁਣ ਕੀ ਲਾਉਣ ਲੱਗ ਗਏ?
ਬਲਬ
ਅੱਛਾ,
ਹਾਂ ਕਹਿੰਦਾ ਲੈ
ਉਹ ਕਮਰੇ 'ਚ ਲੈ ਜਾਓ,
ਲੈ ਪੂਰਾ ਮੇਰੇ ਹੀ
ਉਹ ਕਮਰੇ 'ਚ ਲੈ ਜਾਓ।
ਆਇਆ ਭਾਈ ਬੋਲ ਚਾਲੇ ਆ।
ਇਹ ਆਹ ਦੂਜਾ ਗੁਰਪ੍ਰੀਤ, ਦੂਜੀ ਹਜੇ ਹਾਏ ਪੌੜੀਆਂ ਦਾ ਤਾਂ ਸਾਰਾ ਹੀ ਪਿਆ, ਪੱਥਰ ਲਾਉਣਾ ਪਿਆ। ਆ ਜਿਹੜੀਆਂ ਲਾਈਟਾਂ ਮੰਗਾਈਆਂ, ਇਹਨਾਂ ਦਾ ਚਾਨਣ ਜ਼ਿਆਦਾ ਹਨਾ ਕਿ ਨਹੀਂ?
ਹੂੰ
ਗੁਰਪ੍ਰੀਤ, ਉਹ ਨਾ ਇਹ ਪੀਲੋ ਚਾ ਪੀਲੀ ਆ ਉਹ ਤੇ ਉਹ ਵਾਈਟ ਕਰਕੇ ਤਾਂ ਤਾਂ ਨਹੀਂ
ਨੋ
ਹੂੰ ਆ ਨਹੀਂ, ਇਹ
ਹਨਾ?
ਕਿਹੜੀ?
ਉਧਰਲੇ ਕਮਰੇ 'ਚ ਜਿਹੜੀ ਆ।
ਉਹ ਭੈਣੇ ਪੀਲੀ ਵੀ ਆ, ਚਿੱਟੀ ਵੀ ਆ, ਦੋ ਚੱਲਦੀਆਂ।
ਅੱਛਾ, ਦੋ ਤਰ੍ਹਾਂ ਦੇ। ਹਾਂ,
ਹਾਂ ਚੈੱਕ ਕਰ ਲਈ, ਆਹ ਤਾਂ ਚੜਿਆ ਨਹੀਂ
ਮੈਂ ਕਹਿੰਦੀ ਆਪ ਹੀ ਚੁੱਕ ਕੇ ਬਾਲਟੀਆਂ ਤੇ ਲੱਗ ਪਾ ਲਾ।
ਤੇ ਆਪ ਹੀ ਤਾਂ ਕਿਹਾ ਸੀ ਆਪ ਹੀ ਫੇਰ ਦਈਏ, ਇੰਨਾ ਟਾਈਮ ਲਾਉਣਾ ਨਹੀਂ ਸੀ। ਉਹ ਬੰਦੇ ਹੀ ਦੋ ਆਉਂਦੇ ਉਹਨਾਂ ਕਹੀ ਸਾਡੇ ਬੰਦੇ ਦਿਹਾੜੀ ਦੇ, ਤੂੰ ਸਾਰੇ ਬੰਦੇ ਲਾ ਦੇਣੇ ਸੀ ਮਿੰਟੋ ਮਿੰਟ।
ਸਹੀ ਗੱਲ। ਉਹ ਦੋ ਹੀ ਹੁੰਦੇ ਨਾ।
ਉਹ ਸਾਡੇ ਲੋਕ ਤਾਂ ਹੈ ਨਹੀਂ ਸੀ। ਇਹਦਾ ਬਾਈ ਦਸ ਮਿੰਟ ਚੈੱਕ ਕਰੀਏ ਥੱਲੇ ਉਹਨੂੰ ਲਗਾ ਕੇ ਸਾਰੇ ਨੂੰ ਜਿਹੜੇ ਉਹਨੂੰ ਚੱਕਦੇ ਸੀ।
ਇਹਦੇ ਨਾਲ ਦੇ ਲਿਆਉਣਾ ਪੈਣਾ।
ਨਹੀਂ ਨਹੀਂ, ਉਹ ਪਏ ਆ ਕਲੈਂਪ ਦੇ ਲੱਗੇ ਫੋਲਡਰ ਦੇ ਉੱਤੇ ਪਏ ਕਹਿੰਦੇ। ਬਾਈ ਫੜ ਜਾ, ਪਲੱਗ ਆਪਣੇ ਕੋਲ ਹੈਗਾ ਉਹਦਾ।
ਇਹ ਤੁਸੀਂ ਦਿਨੇ ਕਰਕੇ ਜਾਓ ਮਾੜਾ ਜਿਹਾ, ਮੇਰਾ ਜ਼ਮੀਨ ਦਾ ਜਿਹੜਾ ਕੰਮ ਉਹ ਕਰਕੇ ਤੇ ਫੇਰ ਜਗ ਪਏ।
ਹੂੰ ਉਹੀ ਆਪਣੇ ਹੋਏ ਕੇਰਾ ਹੁਣ ਧੋ ਧੋ ਕੇ ਨਾ ਸਪਰੇਆਂ ਮਾਰ ਦਿਆਂਗੇ, ਇਹ ਸੋਹਣੇ ਬਣਨੇ ਨੇ।
ਹੂੰ ਹੂੰ ਸੋਹਣੇ ਨੇ।
ਥੰਨਰ ਜਿਹਾ ਤਾਂ ਮੈਂ ਕਹਿੰਦਾ ਇੱਥੇ ਪਿਆ ਨਹੀਂ ਗੇਲੜ ਜਾਂ ਫੋਲਡਰ ਪਿਆ ਹੀ ਆ ਉਹ।
ਬਸ ਆਏਂ ਛੁੱਟੀ ਵਾਲੇ ਦਿਨ ਵਿੱਚ ਟਾਈਮ ਟੂਮ ਕੱਢ ਕੇ ਆ ਰਾਤ ਤੁਸੀਂ ਟਾਈਮ।
ਇਹ ਤਾਂ ਟੰਗੀਆਂ ਹੋਈਆਂ ਰਾਤ ਟੰਗ ਕੇ ਟੰਗ ਦੇਣੀਆਂ ਹੁਣ ਬਸ, ਇਹਨਾਂ ਨੂੰ ਕੀ ਲੱਗਣਾ, ਵੀਹ ਮਿੰਟ ਲੱਗਦੇ ਨੇ ਟੰਗਣ ਨੂੰ।
ਹੂੰ ਹੂੰ
ਕੱਲ ਨੂੰ ਆਉਂਦਾ ਲੇਬਰ ਤੋਂ ਆਉਣ ਤੋਂ ਪਹਿਲਾਂ ਪਹਿਲਾਂ ਆਪਣੇ ਲੈ ਕੇ ਚੱਲ ਆਉਂਗੇ।
ਇੱਧਰ ਹਜੇ ਉੱਪਰ ਚੱਲਦੇ ਆਪਾਂ, ਹਜੇ ਪੌੜੀਆਂ ਤੇ ਪੱਥਰ ਲਾਉਣਾ ਵਾ ਤੇ ਹਜੇ ਕਲਰ ਹੀ ਹੋਇਆ। ਕਲਰ ਸਾਰੇ ਨੂੰ ਵਾਈਟ ਹੀ ਕਰਾਇਆ ਸੀ। ਬੱਚੇ ਤਾਂ ਕਹਿੰਦੇ ਸੀ ਵੀ ਅੱਡੋ ਅੱਡ ਰੰਗ ਕਰਾਉਣੇ, ਅਸੀਂ ਕਿਹਾ ਨਹੀਂ, ਵਾਈਟ ਹੀ ਸੋਹਣਾ ਲੱਗਦਾ। ਤੇ ਆਹ ਸਾਈਡਾਂ ਤੇ ਲਾਈਟਾਂ ਲੱਗਣਗੀਆਂ। ਬਾਕੀ ਜਦੋਂ ਸਾਰਾ ਤਿਆਰ ਹੋ ਗਿਆ, ਫਰਨੀਚਰ ਰੱਖ ਲਿਆ, ਉਦੋਂ ਤੁਹਾਨੂੰ ਚੰਗੀ ਤਰ੍ਹਾਂ ਦਿਖਾਵਾਂਗੇ। ਆਹ ਦਰਵਾਜ਼ਾ ਦਰਵੂਜੇ ਵੀ ਲਾ ਕੇ ਉੱਪਰ ਹੋਰ ਲੱਗਣੇ ਆ। ਚੂੜੀਆਂ ਦਾ ਕੰਮ ਵੀ ਪਿਆ। ਬਾਹਰ ਛੱਤ ਤੇ ਵੀ ਹਜੇ ਤਾਂ ਬਹੁਤ, ਬਾਅਦ ਚ ਸਫਾਈ ਕਰਾਂਗੇ। ਗਮਲੇ ਗੁਮਲੇ ਜਿਹੇ ਪਏ ਆ, ਸਾਰੀ ਸਫਾਈ ਕਰਨ ਵਾਲੀ ਆ। ਇਹ ਤਾਂ ਹਜੇ ਹੌਲੀ ਹੌਲੀ ਮਸਤ ਕੰਮ ਨਿਬੜੂਗਾ। ਹਾਂਜੀ, ਚਲੋ ਆਪਾਂ ਹੁਣ ਨਾਲ ਹੀ ਤੁਹਾਨੂੰ ਦਿੰਦੇ ਹਾਂ ਤੁਹਾਡੇ ਇੱਕ ਅੱਧੇ ਕਮੈਂਟਾਂ ਦਾ ਜਵਾਬ। ਤੇ ਕਮੈਂਟ ਬਹੁਤ ਆ ਰਹੇ ਆ। ਪੇਪਰ ਹੁਣ ਤੁਹਾਨੂੰ ਪਤਾ ਹੀ ਭਰੇ ਗਏ ਆ ਪੰਜ,
ਇਹ ਇਹਦਾ ਵੇਖ।
ਠੀਕ ਆ।
ਸੱਤ, ਬਾਰਾਂ ਫਰਵਰੀ ਨੂੰ। ਪੰਜ ਨੂੰ ਸਾਲ ਵਾਲੇ ਸੀ ਤੇ ਸੱਤ ਨੂੰ Domestic ਤੇ ਬਾਰਾਂ ਨੂੰ ਜਿਹੜੇ ਸੀਗੇ ਸੀਜ਼ਨ ਪੇਪਰ ਨੌ ਮਹੀਨੇ ਵਾਲੇ।
ਇਹ ਜਿਵੇਂ ਦੋ ਦੋ ਪੁਆਇੰਟ ਦੇ ਹੋਣੇ।
ਤੇ ਵੀਰਾਂ ਦੇ ਬਹੁਤ ਕਮੈਂਟ ਆ ਰਹੇ ਸੀਗੇ, ਕਈਆਂ ਨੂੰ ਤਾਂ ਸਲਿੱਪਾਂ ਮਿਲ ਗਈਆਂ, ਕਈਆਂ ਨੂੰ ਹਜੇ ਨਹੀਂ ਮਿਲੀਆਂ ਗੀਆਂ।
ਨਹੀਂ ਨਹੀਂ, ਕੋਈ ਗੱਲ
ਤੇ ਆਪਾਂ ਅੱਜ ਨਾਲੇ ਇਹ ਨਾਲ ਹੀ ਇਹਨਾਂ ਨਾਲ ਗੱਲ ਕਰਾਉਂਦੇ ਹਾਂ, ਕਿਉਂਕਿ ਇਹਨਾਂ ਦਾ ਵੀ ਹੁਣ ਟਾਈਮ ਨਹੀਂ ਲੱਗਾ, ਵੈਸੇ ਤਾਂ ਪਾਉਂਦੇ ਆ ਵੀਡੀਓ,
ਵਿੱਚੋਂ ਤਾਂ ਦੋ ਹੀ ਹੋ ਗਿਆ। ਨਹੀਂ, ਡਬਲ
ਵਿੱਚੋਂ ਕਿੱਥੋਂ ਡਬਲ ਵਾਲੀ ਦੱਸ ਦੋ।
ਤੇ ਕੱਲ੍ਹ ਵੀ ਨਹੀਂ ਲੱਗਾ ਤੇ ਸ਼ਾਇਦ ਅੱਜ ਵੀ ਨਾ ਲੱਗੇ।
ਡਬਲ ਡਬਲ ਆ, ਤਾਰਾਂ ਡਬਲ ਡਬਲ ਆ।
ਹਾਂ ਹਾਂ, ਡਬਲ ਪੁਆਇੰਟ ਹੀ ਆ।
ਹੂੰ
ਇਹਦੇ ਤਿੰਨ ਤਿੰਨ ਦਾ ਸੈੱਟ ਹੋਊਗਾ, ਛੇ ਨੇ ਮਤਲਬ।
ਤੇ ਜਿਨ੍ਹਾਂ ਵੀਰਾਂ ਨੂੰ ਹਜੇ ਨਹੀਂ ਸਲਿੱਪਾਂ ਮਿਲੀਆਂ ਉਹਨਾਂ
ਪੰਜ
ਤਿੰਨ ਤਿੰਨ।
ਦਾ, ਹੈਲੋ,
ਆ, ਪੰਜ ਆ।
ਹਾਂਜੀ,
ਜਿਨ੍ਹਾਂ ਨੂੰ ਸਲਿੱਪਾਂ ਨਹੀਂ ਮਿਲੀਆਂ ਹਜੇ, ਵੀਰਾਂ ਦੇ ਕਮੈਂਟ ਆਉਂਦੇ ਆ।
ਸਲਿੱਪਾਂ ਕਈਆਂ ਨੂੰ ਨਹੀਂ ਮਿਲਣਗੀਆਂ, ਮਿਲ ਜਾਣਗੀਆਂ, ਵੇਟ ਕਰ ਲਓ। ਕਿਉਂ ਕਈ ਵਕੀਲ ਵਕੂਲ ਗਏ ਵੇ ਆ, ਛੁੱਟੀਆਂ ਛੱਟੀਆਂ ਤੇ ਤੁਰ ਜਾਂਦੇ ਪੇਪਰ ਪੂਪਰ ਕਲੈਕਟ ਕਰਾ ਕੇ। ਤੇ ਬਾਕੀ ਕਈ ਜਿਹੜੇ ਏਜੰਸੀਆਂ ਰਾਹੀਂ ਭਰਾਏ ਵੇ ਆ ਤੇ ਉਹ ਨਹੀਂ ਵੀ ਇੰਨੀ ਗੌਰ ਕਰਦੇ।
ਅੱਛਾ, ਇੱਕ ਬਹੁਤ ਕਮੈਂਟ ਆ ਰਿਹਾ ਵਾ Domestic ਪੇਪਰਾਂ ਦਾ ਟਾਈਮ ਆ ਜਿਹੜਾ,
ਇੱਥੇ ਹੀ ਵੜਨਾ।
ਹੂੰ ਮੈਂ ਕਹਿੰਦਾ ਕੋਲੋਂ ਨਾ ਕੱਢ ਫੇਰ ਆਪਾਂ ਨੂੰ ਕੱਢਣੀ ਬਾਅਦ ਦੇ ਪੂਰੀ ਪੂਰੀ।
ਤੇ ਕਈ ਵੀਰਾਂ ਦੇ ਨੌ ਵੱਜ ਕੇ ਦੋ ਮਿੰਟ, ਕਈਆਂ ਦਾ ਚਾਰ ਮਿੰਟ, ਇੱਕ ਦਾ ਪੰਜ ਮਿੰਟ ਗਿਆ। ਵੀਰ ਨੇ ਪੁੱਛਿਆ ਵਾ ਵੀ ਸਾਨੂੰ ਦੱਸਿਓ ਵੀ chance ਹੈਗੇ ਆ ਕਿ ਕਿਵੇਂ।
ਚਾਰ ਵਜੇ
ਕਿਹੜੇ ਦੇ?
Domestic paper ਨੌ ਵੱਜ ਕੇ ਪੰਜ ਮਿੰਟ ਚੱਲਿਆ ਗਿਆ ਟਾਈਮ।
ਜ਼ਿਆਦਾਤਰ ਨੌ ਵੱਜ ਕੇ ਪੰਜ ਮਿੰਟ ਤੋਂ ਹੀ ਬਾਅਦ ਦੇ ਆ ਜ਼ਿਆਦਾਤਰ। ਪੰਜਾਹ ਪਰਸੈਂਟ ਜਿਹੜੀਆਂ ਆਪਣੇ ਕੋਲ ਰਸੀਦਾਂ ਭੇਜ ਰਹੇ ਨਾ, ਨੌ ਵੱਜ ਕੇ ਪੰਜ ਮਿੰਟ ਤੋਂ ਬਾਅਦ ਦੀਆਂ, ਕਿਸੇ ਦਾ ਅੱਠ ਮਿੰਟ ਤੇ ਵੀ ਟਾਈਮ ਹੈਗਾ। ਪਰ ਚ- ਚੱਕਰ ਇਹ ਆ ਬਈ
ਤੇਰੀ ਗੱਲ
ਖੜ੍ਹ ਜਾ।
ਜੇ ਤਾਂ ਕਿਸੇ ਕੁੜੀ ਨੇ ਭਰਾਏ ਵੇ ਆ ਡੋਮੈਸਟਿਕ, ਹਨਾ, ਉਹਦਾ ਤਾਂ ਭਲਾ ਦਸ ਮਿੰਟ ਦਾ ਟਾਈਮ ਆ, ਉਹਦੇ ਸੌ ਪਰਸੈਂਟ chance ਆ। ਬਾਕੀ ਡਿਪੈਂਡ ਕਰਦਾ ਟਾਈਮਿੰਗ 'ਤੇ, ਹੋ ਸਕਦਾ ਕਿਸੇ ਜ਼ਿਲ੍ਹੇ ਦੇ ਵਿੱਚ, ਜਿਵੇਂ ਹੁਣ ਲੇਚੇ ਜ਼ਿਲ੍ਹੇ ਦੇ ਵਿੱਚ ਸਾਈਟਾਂ ਬਲੋਕ ਹੋ ਗਈਆਂ ਸੀ ਅਤੇ ਉੱਥੇ ਟਾਈਮਿੰਗ ਤਕਰੀਬਨ ਤਕਰੀਬਨ ਸਾਰਿਆਂ ਦੀ ਲੇਟ ਆ। ਇਹ ਚੱਕਰ ਆ।
ਬਾਕੀ ਫਿਰ ਕੋਟੇ 'ਤੇ ਵੀ ਡਿਪੈਂਡ ਕਰਦਾ ਨਾ।
ਬਾਕੀ ਕੋਟੇ 'ਤੇ ਡਿਪੈਂਡ ਕਰਦਾ, ਕੋਟਾ ਥੋੜ੍ਹਾ। ਹੁਣ ਜੇ ਇਹਦਾ ਲੇਡੀਜ਼ ਨੂੰ ਵੀ ਇਹਨਾਂ ਨੇ ਚਾਲੀ ਪਰਸੈਂਟ ਦਿੱਤਾ ਕੋਟਾ ਵੱਧ, ਅਤੇ ਫੇਰ ਫੇਰ ਜੈਂਟਸ ਦੇ ਰਹਿ ਜਾਣਗੇ ਅਤੇ ਲੇਡੀਜ਼ ਵਾਸਤੇ ਕੋਟਾ ਘੱਟ ਜੂਗਾ, ਕਿਉਂਕਿ ਕੁੜੀਆਂ ਨੇ ਪੇਪਰ ਬਹੁਤ ਘੱਟ ਭਰੇ ਹੋਏ ਆ। ਅਤੇ ਜੇ ਡੋਮੈਸਟਿਕ ਪੇਪਰਾਂ ਦਾ ਕੋਟਾ ਨਾ ਲੇਡੀਜ਼ ਨੂੰ ਦਿੱਤਾ, ਫੇਰ chance ਹੈਗੇ ਆ ਲੇਡੀਜ਼ ਦੇ, ਜੈਂਟਸ ਦੇ ਨਿਕਲਣ ਦੇ, ਸਹੀ ਹੈ, ਕਿਉਂਕਿ ਕੋਟਾ ਐਤਕੀ ਕੋਟੇ ਦਾ ਵੰਡ ਪੁੱਠੇ ਜਿਹੇ ਹਿਸਾਬ ਨਾਲ ਕੀਤੀ ਇਹਨਾਂ ਨੇ, ਚਾਲੀ ਪਰਸੈਂਟ ਕੋਟਾ ਕੁੜੀਆਂ ਨੂੰ ਦੇਤਾ। ਅਤੇ ਹੁਣ ਵੇਖੋ, ਡੋਮੈਸਟਿਕ ਪੇਪਰਾਂ ਦਾ ਕੋਟਾ ਵੀ ਵੈਸੇ ਘੱਟ ਆ।
ਹੂੰ, ਕੋਟਾ ਘੱਟ ਵਾ।
ਕੋਟਾ ਸਾਢੇ ਨੌ ਹਜ਼ਾਰ ਕੋਟਾ ਇਹਦਾ, ਸਾਢੇ ਨੌ ਹਜ਼ਾਰ ਨਾਲ ਕੀ ਬਣਨਾ, ਕਿਉਂਕਿ ਭਰੇ ਬਾਹਲੇ ਆ, ਭਰੇ ਤਾਂ ਪੰਤਾਲੀ ਹਜ਼ਾਰ ਡੋਮੈਸਟਿਕ।
ਹੂੰ।
ਇਹ ਚੱਕਰ ਆ।
ਤੇ ਵਿੱਚ ਉਹਦੇ ਜ਼ਿਆਦਾ ਲੇਡੀਜ਼ ਨੂੰ ਆ, ਹਨਾ, ਤੇ ਬਾਕੀ ਜਿਹੜੇ ਰਹਿ, ਬਾਕੀ ਜਿਸ ਤਰ੍ਹਾਂ ਟਾਈਮ ਦਾ ਕੋਈ ਚੱਕਰ ਨਹੀਂ, ਕਿਉਂਕਿ ਟਾਈਮ ਇਸ ਵਾਰ ਸਾਰੇ ਵੀਰਾਂ ਦਾ ਹੀ ਜਿਨ੍ਹਾਂ ਨੇ ਭਰਾਏ ਆ ਵੀ ਟਾਈਮ ਲੇਟ ਹੀ ਗਿਆ ਵਾ।
ਹੂੰ।
ਤੇ ਬਾਕੀ ਚਲੋ ਜੀ, ਕਮੈਂਟ ਤਾਂ ਤੁਹਾਡੇ ਬਹੁਤ ਆਏ ਹੋਏ ਆ, ਤੇ ਵੀ ਆਪਾਂ ਫੇਰ ਕੱਲ੍ਹ ਮੇਰੀ ਛੁੱਟੀ ਆ।
ਹੁਣ ਜੇ ਕਿਸੇ ਕੁੜੀ ਨੇ ਭਰਾਉਣੇ ਆ ਹਜੇ ਪੇਪਰ, ਜੇ ਕੋਈ ਕੁੜੀ ਪੇਪਰ ਹੋਰ ਵੀ ਭਰਾਉਂਦੀ ਆ ਸਾਲ ਵਾਲੇ ਜਾਂ ਨੌ ਮਹੀਨੇ ਵਾਲੇ, ਤੇ ਡੋਮੈਸਟਿਕ ਨਹੀਂ ਆਪਾਂ ਕਹਿੰਦੇ।
ਆਪਣਾ
ਚੱਲ ਪਏ ਚੱਲ ਪਏ ਚੱਲ ਪਏ, ਆਹ ਦੋ ਲਾ ਉਹਦੇ ਲਾਏ।
ਨਹੀਂ ਨਹੀਂ, ਖੜ ਜਾ ਬਈ, ਉਹ ਬੱਲ ਜਿਹੜੇ ਚਲਾਇਆ ਸੀ ਉਹ ਕਿੱਥੇ ਹੋ ਗਿਆ?
ਇੱਕ ਮਿੰਟ। ਤੇ ਭਰਾ ਸਕਦੀ ਆ, ਸੌ ਪਰਸੈਂਟ ਨਿਕਲਣਗੇ ਪੇਪਰ, ਭਲਾ ਸਾਲ ਵਾਲੇ ਭਰਾ ਲੈ ਕੁੜੀ, ਭਲਾ ਨੌ ਮਹੀਨੇ ਦੇ ਭਰਾ ਲੈ, ਠੀਕ ਹੈ, ਸੌ ਪਰਸੈਂਟ ਨਿਕਲਣਗੇ।
ਇਹ ਨਹੀਂ ਆ, ਇਹ ਚਿੱਟਾ ਹੀ ਦੇ ਪੂਰੇ।
ਹਾਂਜੀ, ਜੇ ਹੁਣ ਤੁਸੀਂ ਸੁਣ ਹੀ ਲਿਆ ਵੀ ਜੇ ਕਿਸੇ ਭੈਣ ਨੇ ਵੀ ਭਰਾਉਣੇ ਆ ਪੇਪਰ, ਕਿਉਂਕਿ ਲੇਡੀਜ਼ ਦੇ ਵਾਸਤੇ ਹੁਣ ਫੇਰ ਪੇਪਰ ਭਰੇ ਜਾਣੇ ਆ, ਤੇ ਵੀ ਉਹ ਸੌ ਪਰਸੈਂਟ ਹੀ chance ਆ ਵੀ ਨਿਕਲਣ ਦੇ।
ਉਹ ਦੋ ਹਾਂ, ਖੋਲ
ਤੇ ਜੇ ਕਿਸੇ ਨੇ ਭਰਾਉਣੇ ਆ ਹੁਣ ਵੀ ਭਰਾ ਸਕਦੇ ਆ, ਪਰ ਇਕੱਲਾ ਹੈ ਭੈਣਾਂ ਵਾਸਤੇ ਆ, ਕੋਈ ਵੀਰਾਂ ਦੇ ਨਹੀਂ ਪੇਪਰ ਹੁਣ ਭਰੇ ਜਾਣਗੇ। ਤੇ ਬਾਕੀ ਹਾਂਜੀ, ਕਮੈਂਟ ਤੁਹਾਡੇ ਬਹੁਤ ਆ ਰਹੇ ਆ ਤੇ ਟਾਈਮ ਨਹੀਂ ਮਿਲਿਆ ਮਿਲਿਆ ਗਾ। ਅੱਜ ਵੀ ਵੈਸੇ ਸੰਡੇ ਸੀ, ਇੱਧਰ ਆਏ ਸੀਗੇ, ਕਿਉਂਕਿ ਮੈਂ ਹੁਣ ਕੰਮ 'ਤੇ ਜਾਣਾ ਵਾ ਤੇ ਇਹਨਾਂ ਤਾਂ ਛੁੱਟੀ, ਅੱਜ ਇੱਧਰ ਕੰਮ ਕਰਨਾ ਇਹਨਾਂ ਨੇ, ਕਿਉਂਕਿ ਅੱਜ ਮਿਸਤਰੀ ਆਏ ਨਹੀਂ, ਸੰਡੇ ਦੀ ਛੁੱਟੀ ਆ। ਫਿਰ ਜਿਹੜਾ ਆਪ ਕਰਨ ਵਾਲਾ ਮਾੜਾ ਮੋਟਾ ਇਹ ਕਰੀ ਜਾਂਦੇ ਆ ਲਾਈਟਾਂ ਲੂਟਾਂ ਦਾ। ਤੇ ਬਾਕੀ ਆਪਾਂ ਕੱਲ੍ਹ ਨੂੰ ਮੇਰੀ ਛੁੱਟੀ ਆ ਤੇ ਕੋਸ਼ਿਸ਼ ਕਰਾਂਗੇ ਟਾਈਮ ਲੱਗਾ ਤਾਂ ਤੁਹਾਡੇ ਬਾਕੀ ਕਮੈਂਟਾਂ ਦੇ ਜਵਾਬ ਤੇ ਜਾਂ ਕੋਈ ਹੋਰ ਜਾਣਕਾਰੀ ਵਾਲੇ ਹੋਇਆ ਤਾਂ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਤੇ ਠੀਕ ਆ ਜੀ, ਹੁਣ ਮਿਲਾਂਗੇ ਅਗਲੀ ਵੀਡੀਓ 'ਚ। ਤੇ ਬਾਏ ਬਾਏ।
ਹੋਰ ਕੋਈ ਹੈ ਕਮੈਂਟ?
ਕਮੈਂਟ ਤਾਂ ਕਾਫੀ ਆ ਹੁਣ, ਹੁਣ ਟਾਈਮ ਵੀਡੀਓ ਵੀ ਲੰਬੀ ਹੋ ਜਾਣੀ ਆ। ਵੇਖਾਂ ਮੈਂ ਇੱਕ ਅੱਧਾ।
ਇੱਧਰ ਤਾਂ ਹੈਗਾ।
ਹਾਂਜੀ, ਇੱਕ ਕਮੈਂਟ ਹੋਰ ਸੀਗਾ ਤੇ ਵੀਰ ਦਾ ਆਇਆ ਵਾ, ਮੈਂ ਹੁਣ ਵੇਖਿਆ, ਮੈਂ ਕਿਹਾ ਚਲੋ ਉਹਦਾ ਵੀ ਆਨਸਰ ਦੇ ਦਿੰਨੇ ਆ।
ਆ ਇਹਨਾਂ ਤੋਂ ਦੋ ਜਾਣੇ ਕਰਦੇ ਇੱਧਰ ਦੋ ਹੀ ਚੱਲਦੇ ਬਈ, ਤੀਜਾ ਨਹੀਂ ਚੱਲਦਾ।
ਅੱਛਾ।
ਜੇ ਅੱਛਾ ਜੀ,
ਜਾਲਾ ਬੰਦਾ ਰੋਕਦਾ ਆਪਣੀ ਸਾਈਡ ਤੋਂ ਰੋਕਦਾ।
ਅੱਛਾ, ਮੇਰੇ ਐਗਰੀਕਲਚਰ ਸਜੋ ਤੋਂ ਅਗਸਤ ਤੇਈ ਤੱਕ ਸੀ, ਪਰ ਭਾਜੀ ਮੇਰਾ ਕਨਵਰਸਨ ਚ ਨੰਬਰ ਨਹੀਂ ਆਇਆ। ਮੈਂ ਜੂਨ ਚੌਵੀ ਵਿੱਚ ਇੰਡੀਆ ਆ ਗਿਆ। ਕੀ ਹੁਣ ਮੈਂ ਜੇ ਪਲੂਸੀ ਦੇ ਪੇਪਰ ਸਾਲ ਬਾਰੇ ਭਰਾਂ ਤਾਂ ਵੀਜ਼ਾ ਮਿਲ ਸਕਦਾ? ਵਿੱਚ ਨਾਮ ਬੰਦ ਕਰ ਦਿੱਤਾ ਗਿਆ।
ਬੈਨ ਕਰ ਦਿੱਤਾ।
ਨਹੀਂ ਨਹੀਂ ਨਹੀਂ, ਬੈਨ ਬੂਨ ਨਹੀਂ ਕਰਦੇਗੇ। ਵਧੀਆ ਜੇ ਪੇਪਰ ਭਰਦੇ ਆ, ਪੇਪਰ ਨਿਕਲਦੇ ਆ ਤੇ ਵੀਜ਼ਾ ਮਿਲ ਜੂਗਾ, ਕੋਈ ਚੱਕਰ ਨਹੀਂ। ਠੀਕ ਆ, ਬਸ ਡਿਪੋਰਟ ਨਾ ਹੋਏ ਹੋ, italy ਤੋਂ ਡਿਪੋਰਟ ਨਾ ਹੋਏ ਹੋ, ਕੋਈ ਚੱਕਰ ਨਹੀਂ।
ਹੂੰ ਤੀਜਾ ਪੁਆਇੰਟ ਵੀ ਖੜਾ ਤਾਂ ਦੋ ਹੀ ਚੱਲਦੇ
ਠੀਕ ਹੈ, ਹੋਰ?
ਹਾਂ।
ਲੈ ਇੱਕ ਹੋਰ ਦਿਓ ਫਿਰ ਪੜ੍ਹ ਕੇ।
ਡਬਲ ਤਾਂ ਹੋ ਹੀ ਸਕਦਾ, ਉਹੀ ਤਾਰਾਂ ਸਿੱਧੀਆਂ ਜੋੜ ਕੇ ਡਬਲ ਚੱਲ ਪੈਣਾ ਇਹਨੂੰ ਬਾਈ। ਦੋ ਤੋਂ ਚਾਰਾਂ ਨੂੰ ਡਬਲ ਚੱਲ ਪਊ।
ਮੈਂ ਪਿੱਛੇ ਪਿੱਛੇ ਬੋਲ।
ਉਹ ਸਕਰੀਨ ਘੁਮਾ ਲਿਆ ਕਰਨਾ।
ਆ ਸਹੀ ਗੱਲ।
ਨਾ, ਇਹ ਤਾਂ ਪੂਰੀ ਨਹੀਂ ਆਉਂਦੀ ਫੋਟੋ।
ਖੜ ਜਾ, ਕਮਾ ਲੈ।
ਦੂਜੇ ਲੋਟ ਕਰ ਲੈਣੇ ਬਣਾ
ਦੂਜੇ ਲੋਟ ਕਰ।
ਚਲੋ।
ਅਗਲਾ ਕੀ ਕਮੈਂਟ ਸੀਗਾ? ਤੇ ਸਤਿ ਸ੍ਰੀ ਅਕਾਲ ਜੀ, ਤੁਸੀਂ ਬਹੁਤ ਵਧੀਆ ਜਾਣਕਾਰੀ ਦੇ ਹੋ, thank thank you. ਮੇਰੇ ਪੇਪਰ ਨੌ ਮਹੀਨੇ ਵਾਲੇ ਚੌਦਾਂ ਜੂਨ ਦੀ ਅਪਾਇੰਟਮੈਂਟ ਬੁੱਕ ਹੋਈ ਸੀ, ਅਪਾਇੰਟਮੈਂਟ ਲੈਟਰ ਨਹੀਂ ਮਿਲਿਆ। ਰੈਫਰੈਂਸ ਨੰਬਰ ਅੱਠ ਮਹੀਨੇ ਹੋ ਗਏ, ਕੋਈ ਇਸ ਦਾ ਹੱਲ? ਬਿਨਾਂ ਅਪਾਇੰਟਮੈਂਟ ਲੈਟਰ ਤੋਂ ਕੋਈ ਹੱਲ ਨਹੀਂ ਗਾ। ਅਪਾਇੰਟਮੈਂਟ ਲੈਟਰ ਜ਼ਰੂਰੀ ਹੈ, ਨਾਲ ਉਹ ਚਾਹੀਦਾ। ਇਹਦਾ ਕੋਈ ਹੱਲ ਨਹੀਂ ਹੈ। ਹੁਣ ਏਜੰਟ ਤੋਂ ਪੁੱਛੋ ਜਿਹਨੂੰ ਅਪਾਇੰਟਮੈਂਟ ਕਰਾਈ ਹੈ। ਠੀਕ ਆ, ਇਹਦਾ ਕਨੈਕਸ਼ਨ ਦੇ ਦਈਏ।
ਬਾਈ ਇਹਦੇ ਫਿਰ ਉਹ ਦੋ ਦੋਨੇ ਪੁਆਇੰਟ ਇਕੱਠੇ ਕਰਨੇ ਪੈਣਗੇ, ਪੰਜੇ ਚੱਲ ਪੈਣਗੇ ਇਕੱਠੇ। ਇਹਦਾ ਸਿੰਗਲ ਡਬਲ ਪੁਆਇੰਟ ਛੱਡ ਦੇ, ਸਿੰਗਲ ਦੀ ਚੱਲਣਗੇ ਫਿਰ ਪੰਜਾਂ ਸਿੰਗਲ ਦੀ ਪੰਜੇ ਜਾਣਗੇ ਨਹੀਂ।
ਚੱਲ ਹੁਣ ਮੈਨੂੰ ਵੀ ਛੱਡਿਆ, ਮੇਰਾ ਟਾਈਮ ਹੋ ਜਾਣਾ। ਬਾਕੀ ਜਿਹੜੇ ਰਹਿ ਗਏ ਕਮੈਂਟਾਂ ਦੇ ਜਵਾਬ ਜੀ ਤੁਹਾਡੇ।
ਇਹ ਸਾਡੇ ਦਾ ਨਹੀਂ।
ਹੱਥ ਦਿੱਤੇ ਹੀ।
ਹਾਂਜੀ, ਠੀਕ ਹੈ ਜੀ। ਬਾਕੀ ਹੁਣ ਆਪਣੇ ਜਿਹੜੇ ਮੇਨ ਮੇਨ ਕਮੈਂਟ ਅੱਗੇ ਆਏ, ਆਪਾਂ ਉਹਨਾਂ ਦੇ ਤੁਹਾਨੂੰ ਆਨਸਰ ਦੇਤੇ ਆ, ਤੇ ਬਾਕੀ ਆਪਾਂ ਕੋਸ਼ਿਸ਼ ਕਰਾਂਗੇ ਕੱਲ੍ਹ ਨੂੰ ਟਾਈਮ ਲੱਗਾ ਤਾਂ ਬਾਕੀ ਵੀਰਾਂ ਦੇ ਕਮੈਂਟਾਂ ਦੇ ਜਵਾਬ ਵੀ ਆਪਾਂ ਦੇਵਾਂਗੇ। ਤੇ ਕਿਉਂਕਿ ਹੁਣ ਮੈਂ ਵੀ ਜਾਣਾ ਕੰਮ ਤੇ, ਤੇ ਮਿਲਾਂਗੇ ਜੀ ਆਪਾਂ ਅਗਲੀ ਵੀਡੀਓ 'ਚ ਲੈ ਕੇ ਕੋਈ ਹੋਰ ਜਾਣਕਾਰੀ ਵਾਲੇ ਜਾਂ ਤੁਹਾਡੇ ਕਮੈਂਟਾਂ ਦੇ ਜਵਾਬ। ਤੇ ਹੁਣ ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ।